ਆਹ ਵੇਖੋ ਜੀ, ਇਹਨਾਂ ਸੱਟਿਆ ਸਮੁੰਦਰ ਦੇ ਵਿੱਚ ਜਾਲ ਤੇ ਮੱਛੀਆਂ ਕੱਢ ਲਈਆਂ ਬਾਹਰ ਤੇ ਹੁਣ ਇਹਨਾਂ ਦੀ ਕਰਨਗੇ ਬੁਰੀ ਹਾਲਤ। ਤੇ ਆਹ ਮੋਟਾ ਜਿਹਾ ਤਾਂ ਮੈਨੂੰ ਲੱਗਦਾ ਭੈਣ ਚੋ ਜਿੰਨਾ ਮੀਟ ਖਾਂਦਾ, ਇਹਨੇ ਸਬੂਤੀਆਂ ਖਾ ਜਾਣੀਆਂ ਨੇ। ਚਲੋ, ਉਹ ਵਿੱਚ ਸੱਪ ਵੀ ਆ ਗਏ ਨੇ। ਵੇਖ ਲਓ ਵੀ ਸੱਪ ਗਲ ਦੇ ਵਿੱਚ ਪਾਈ ਫਿਰਦੇ ਅਗਲੇ। ਆਪਣੇ ਵਰਗੇ ਨੂੰ ਦਿਸ ਪਿਆ, ਆਪਾਂ ਰਾਹ ਛੱਡ ਜੰਨੇ ਆ। ਬਾਕੀ ਆਦਤ ਬਣ ਜਾਂਦੀ ਹੈ, ਜਿਹੋ ਜਿਹੇ ਹਿਸਾਬ ਕਿਤਾਬ 'ਚ ਬੰਦਾ ਰਹਿੰਦਾ ਹੈ, ਉਹੋ ਜਿਹਾ ਹੋ ਜਾਂਦਾ ਹੈ। ਸੱਪ ਸੱਟ ਤੇ ਵਾਪਸ ਇਹਨਾਂ ਪਾਣੀ 'ਚ ਤੇ ਮੱਛੀਆਂ ਨਾਲ ਤਾਂ ਬੁਰੀ ਕਰਨਗੇ। ਮੋਟਾ ਜਿਹਾ ਤਾਂ ਮੀਟ ਦਾ ਵਹੀ ਏ, ਇਹ ਤਾਂ ਗੋਸ਼ਤ ਦਾ ਵੈਰੀ ਏ। ਹਾਂ, ਬਹੁਤ ਇਹਨੂੰ ਵਿਆਹ ਜਿੰਨਾ ਚਾਅ ਚੜ੍ਹ ਗਿਆ ਵੇਖ ਕੇ ਮੱਛੀਆਂ।